ਆਹ ਇੱਕ ਨੋਟ ਮੈਸੇਜ ਹੋ ਗਿਆ। ਅਸੀਂ ਇਹ ਕਹਿਣਾ ਚਾਹੁੰਦੇ ਕਿ ਮਲੇ ਨਸ਼ੇ ਨੂੰ ਬੰਦ ਕੀਤਾ ਜਾਏ। ਇਹ ਨੱਥ ਪਵੇ ਇਹਨੂੰ ਜਿੰਨੇ ਵੀ ਭਾਗੇ ਕੋ ਦੂਜੇ ਨਸਪਰ ਬੰਦਿਆ ਗਿਆ ਸਾਰੇ ਨੂੰ ਰਜਿਸਟਰ ਕੀਤਾ ਜਾਏ। ਇਹਨਾਂ ਮਲੇ ਇਹਦਾ ਜਦਦਾ ਜਾਲ ਬਣਿਆ ਤਾਂ ਇਹਨੂੰ ਜਾਣੋ ਇਸ ਤਰ੍ਹਾਂ ਜਕੜਿਆ ਜਾ ਜਾਂਦਾ ਇਹਨਾਂ ਨੇ ਜਾਲ ਵਿਛਾਇਆ ਹਰ ਪਿੰਡ ਤੇ ਹਰ ਸ਼ਹਿਰ ਤੇ ਮਲੇ ਕੋਈ ਦੇ ਵੀ ਚੱਲ ਜਾਂਦੇ ਇਹ ਚੀਜ਼ ਤਾਂ ਤੁਹਾਨੂੰ ਨਾ ਮਿਲੇਗਾ ਇਸ ਚੀਜ਼ ਦੇ ਮਲੇ ਬੈਲੀ ਬੰਦੇ ਮਿਲਣਗੇ। ਇਹ ਚੀਜ਼ ਨਾਲ ਹਰ ਪਿੰਡ ਤੇ ਹਰ ਕਸਬੇ ਤੇ ਹਰ ਜਗ੍ਹਾ ਤੇ ਤੁਹਾਨੂੰ ਇਹਨੂੰ ਜਗਰਨਾ ਚਾਹੀਦਾ ਜਿੱਦਾਂ ਇਹਨਾਂ ਨੇ ਕਿਦਾ ਇਹਨਾਂ ਨੇ ਫੜਾਇਆ ਉਹਦਾ ਇਹਨਾਂ ਨੂੰ ਦਬੋਚਣਾ ਦੇਗਾ ਜੀ। ਜਿਦਾ ਹੜੇ ਨਾਲ ਬੱਚੇ ਨਾਲ ਮਲੇ ਗਲਤ ਕੰਮ ਹੋਇਆ ਵਾ ਜਾਂ ਪਰਦੇ ਨਾਲ ਉਹਨੂੰ ਦਿਖਾੜ ਕੇ ਉਹ ਇਸ ਗਲਤ ਦੇ ਕੇ ਜਨੂੰ ਖਤਮ ਕੀਤਾ ਵਾ ਇਹ ਹੋਰ ਬੱਚੇ ਨਾਲ ਹੋਵੇ ਇਹ ਵੱਤ ਵੱਤ ਮਤਲ ਇਸ ਇਸ ਚੀਜ਼ ਨੂੰ ਮਲ ਖਤਮ ਕਰਨ ਦੀ ਸੋਹ ਹਾਂਜੀ ਐਸਐਸਪੀ ਨਾਲ ਦੀ ਮਤਲ ਬੇਨਤੀ ਹੈ ਸਾਨੂੰ ਦਰਦ ਹੈ ਸਰਕਾਰ ਨੂੰ ਦਰਦ ਹੈ ਪੁਲਿਸ ਰਾਤ ਦਿਨ ਕੰਮ ਕਰਨ ਦੀ ਹੈ ਤਿਆਰੀ ਦੀ ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ ਉਹ ਗੱਲ ਨਹੀਂ ਹੁਣ ਮੈਂ ਆ ਰਿਆਂ ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਮੈਂ ਕਿਹਾ ਹੈਗਾ ਜੀ ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ ਮੈਨੂੰ ਨਾਮ ਦਿਓ ਨਹੀਂ ਪੁੱਤ ਮੈਂ ਨਾਮ ਨਹੀਂ ਦੇ ਸਕਦਾ ਸੋ ਕਹਿਣ ਦਾ ਭਾਵ ਸਰਕਾਰ ਆਈ ਅੱਜ ਜੇ ਮੈਨੂੰ ਪਤਾ ਲੱਗਿਆ ਵੀ ਕੋਈ ਏਸੀ ਗੱਲ ਹੋਈ ਹੈ ਹੱਲੇ ਰਿਪੋਰਟ ਹੋਣੀ ਹੈ ਪੋਸਟਮੈਨਰ ਜੀ ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਹੈ ਕੀ ਗੱਲ ਹੈ ਪਰ ਜੇ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਆ ਗਿਆ ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ ਚ ਬੈਠੇ ਆ ਕਿਉਂ ਬੈਠੇ ਆ ਕਿ ਕੋਈ ਵੀ ਗਲਤ ਆਨਸਰ ਆ ਕਿਸੇ ਦਾ ਦੋ ਦਿਨ ਹਟ ਕੇ ਕਿਸੇ ਦਾ ਚਾਰ ਦਿਨ ਹ ਅਸੀਂ ਕੋਈ ਵੀ ਐਸਾ ਜਿਹੜਾ ਗਲਤ ਅਨਸਰਾ ਨੂੰ ਬਖਸ਼ਾ ਨਹੀਂ ਮੈਂ ਇੰਨੀ ਗੱਲ ਮਾਨਣਾ ਕਹਿ ਸਕਦਾ 75% ਜਿਹੜਾ ਨਸ਼ਿਆਂ ਦਾ ਕੋੜ ਅਸੀਂ ਜਿਹੜਾ ਮਕਾ ਚੁੱਕੇ ਆ ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਉਹ ਤੇ ਸਾਰੇ ਕੁਝ ਦੇ ਫਰਕ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਪੱਜ ਚੁੱਕੇ ਨੇ ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਹੈ ਸਹਿਯੋਗ ਦੀ ਲੋੜ ਹੈ ਸਾਨੂੰ ਸਾਥ ਦੀ ਸਾਤ ਦਿਨ ਸਾਡਾ ਆਪਾਂ ਇਹਨੂੰ ਜੜ ਤੋਂ ਖਤਮ ਕਰੀਏ। ਇਕਲੋਤਾ ਪੁੱਤਰ ਸੀ ਪਰਿਵਾਰ ਦਾ। ਉਸੇ ਪਰਿਵਾਰ ਨੂੰ ਹੀ ਦੁੱਖ ਮਹਿਸੂਸ ਹੁੰਦਾ ਜਦੋਂ ਇਕਲੋਤਾ ਪੁੱਤਰ ਚਲੇ ਜਾਵੇ। ਤੁਸੀਂ ਵੀ ਮਿਲਿਓ ਪਰਿਵਾਰ ਨੂੰ ਆ ਕੇ ਕੀ ਕੁਝ ਦੱਸਿਆ ਪਰਿਵਾਰ ਨੂੰ? ਕੀ ਕੋਈ ਤੁਹਾਡੇ ਵੱਲੋਂ ਇੱਕ ਗੱਲ ਇੱਕ ਗੱਲ ਮੈਂ ਕਹਿ ਸਕਦਾ। ਜੇ ਪਰਿਵਾਰ ਨੂੰ ਦੁੱਖ ਹੈ ਤੇ ਸਾਨੂੰ ਦੁੱਖ ਨਹੀਂ। ਆਪਾਂ ਜੇ ਸਾਰਾ ਕੰਮ-ਕਾਰ ਛੱਡ ਕੇ ਆ ਜਾਈਏ। ਸਾਰੇ ਜਿਹੜੇ ਆਪਣੇ ਰਜੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਕੋਲ ਆ ਕਾਹਦੇ ਕਰਕੇ ਆ? ਸਾਨੂੰ ਦੁੱਖ ਹੈ। ਇਸ ਕਰਕੇ ਆਪਾਂ ਆਇਆ। ਸੋ ਜਿਹੜਾ ਵੀ ਗਲਤ ਅੰਸਰ ਹ ਹੁਣ ਜਿਨ੍ਹਾਂ ਨੇ ਇਹ ਕੀਤਾ ਉਹ ਲੇਡੀ ਸੀ ਮੈਂ ਹੈਰਾਨ ਹੁਣਾ ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟੈਚ ਹੈ ਪਰ ਹੁਣ ਇਹ ਸਾਨੂੰ ਕੋਈ ਦੱਸੂਗਾ ਸਾਨੂੰ ਪਤਾ ਲੱਗੂਗਾ ਫਿਰ ਹੀ ਆ ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਿਹਾ ਤਾਂ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ ਸੋ ਦੁੱਖ ਦੀ ਗੱਲ ਏ ਕਹਿੰਦੇ ਭਗਤ ਸਿੰਘ ਜਮਣਾ ਚਾਹੀਦਾ ਗਵਾਂਢੀਆਂ ਦੇ ਘਰ ਜਮਣਾ ਚਾਹੀਦਾ ਸਾਡੇ ਘਰ ਦੀ ਸੋ ਮੈਂ ਇਹੋ ਬੇਨਤੀ ਕਰਦਾ ਸਰਕਾਰ ਤਤਪਰ ਹੈ ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘਟਾਏ ਜਾ ਰਹੇ ਤੁਸੀਂ ਦੇਖ ਰਹੇ ਹੋ 24 ਘੰਟੇ ਪੁਲਿਸ ਜਿਹੜੀ ਸਤਰਕ ਹੈ ਪਰ ਸਾਨੂੰ ਸਾਥ ਜਿਹੜਾ ਉਹਦੀ ਜ਼ਰੂਰਤ ਹੈ ਆਹ ਤਗੜੇ ਹੋ ਕੇ ਜੇ ਆਪਾਂ ਚਾਹੁੰਦੇ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੇ ਚਾਹੁੰਦੇ ਆ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਹੈ ਤਗੜੇ ਹੋ ਕੇ ਜਿਹੜੇ ਗਲਤ ਅਨਸਰ ਨੇ ਤੁਸੀਂ ਪੁਲਿਸ ਨੂੰ ਇਤਲਾਹ ਕਰੋ ਠੀਕ ਹੈ ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ ਸਾਡੇ ਦਫ਼ਤਰ 24 ਘੰਟੇ ਖੁੱਲੇ ਨੇ ਉੱਥੇ ਇਤਲਾਹ ਕਰੋ ਜਿਹੜਾ ਵੀ ਕੋਈ ਗਲਤ ਆਨਸਰ ਆ ਬਖਸ਼ਿਆ ਨਹੀਂ ਜਾਊਗਾ ਸਰ ਜਿਸ ਤਰ੍ਹਾਂ ਖਬਰ ਚੱਲੀ ਮੌਕੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦਾ ਕਹਾਂ ਸੀ ਕਿ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਪਰ ਪਹਿਲਾਂ ਹੀ ਨਸ਼ਾ ਤਸਕਰਾ ਦੇ ਘਰ ਹੀ ਫਿਰ ਮੈਂ ਮੈਂ ਤੁਹਾਡੀ ਗੱਲ ਦਾ ਇੱਕ ਜਵਾਬ ਦੇਣ ਲੱਗਾ ਮੈਂ ਕਹਿੰਦਾ ਇੱਕ ਪ੍ਰੂਫ ਦੇ ਦੇ ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰ ਰਹਾ ਹੈ ਕੱਲ੍ਹ ਇਹ ਗੱਲਾਂ ਨਾਲ ਥੋੜਾ ਕੜਾ ਕੜਾ ਬਣਾ ਲਾਂਗੇ ਯਾਰ ਕੋਈ ਦੱਸਿਏ ਦੱਸੇ ਕੱਲੀਆਂ ਗੱਲਾਂ ਨਾਲ ਕਿਤਨਾ ਆਪਾਂ ਕੰਮ ਕਰ ਲਾਂਗੇ ਮੈਂ ਕਹਿੰਦਾ ਮੈਨੂੰ ਦੱਸੋ ਮੈਨੂੰ ਦਿਓ ਪ੍ਰੂਫ ਇਥੇ ਇਤਲਾਹ ਦਿੱਤੀ ਕਿੰਨੇ ਦਿੱਤੀ ਕਦੋਂ ਦਿੱਤੀ ਕੋਈ ਫੋਨ ਕਾਲ ਡਿਟੇਲ ਦਿਓ ਮੈਨੂੰ ਦਿਓ ਮੈਨੂੰ ਮੈਂ ਮੈਂ ਕਰਦਾ ਐਸਐਸਪੀ ਸਾਹਿਬ ਲੱਗੇ ਬੈਠੇ ਨੇ ਜਿਹੜਾ ਵੀ ਕੋਈ ਗਲਤ ਆਨਸਰ ਨਾ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਡਿਪਾਰਟਮੈਂਟ ਤੇ ਆ ਉਹ ਵੀ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਰਾਜਨੀਤੀ ਦੇ ਵਿੱਚ ਵੀ ਕੋਈ ਕਾਬਲ ਤੇ ਪਹਿਲੇ ਨੰਬਰ ਤੇ ਤੇ ਮੈਂ ਇਹ ਗੱਲ ਕਹਿ ਸਕਦਾ ਅੱਜ ਮਾਣ ਨਾਲ ਇਹ ਨਹੀਂ ਗੱਲ ਕਹਿ ਸਕਦਾ ਵੀ ਕੋਈ ਵੀ ਨਸ਼ੇ ਵਾਲੇ ਦੀ ਸ਼ਿਫਾਸ ਤੇ ਸਾਡਾ ਕੋਈ ਪਾਰਟੀ ਦਾ ਵਰਕਰ ਕਿਸੇ ਮਗਰ ਪਰਿਵਾਰ ਨੇ ਕੀ ਕੋਈ ਦੱਸਿਆ ਫਿਰ ਤੁਹਾਨੂੰ ਕੀ ਸੋ ਪਰਿਵਾਰ ਨੇ ਦੱਸਿਆ ਜੀ ਜੋ ਜਿਹੜੀ ਗੱਲ ਦੱਸੀ ਇਹ ਬੱਚਾ ਅੱਜ ਦਾ ਨਸ਼ੇ ਦਾ ਪੀੜਤ ਨਹੀਂ ਸੀ ਇਹ ਇਹ ਅੱਜ ਤੋਂ 3-4 ਸਾਲ ਪਹਿਲਾਂ ਇਹ ਗਲਤ ਸੋਸਾਇਟੀ ਦੇ ਵਿੱਚ ਪੈ ਗਿਆ ਸੀ ਉਦੋਂ ਤੇ ਉਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਉਦੋਂ ਦਾ ਇਹ ਪੀੜਤ ਹੈ ਬੱਚਾ ਨਸ਼ੇ ਤੋਂ ਮਾਪਿਆਂ ਨੇ ਉਸ ਦੁੱਖੋਂ ਤੰਗ ਆ ਕੇ ਇਹਨੂੰ ਦੁਬਈ ਭੇਜਿਆ ਜਦੋਂ ਦੁਬਈ ਗਿਆ ਉਹ ਤੋਂ ਬਾਅਦ ਫੇਰ ਆਇਆ ਵਾ ਠੀਕ ਹੈ ਫੇਰ ਆ ਕੇ ਕਿਤਨਾ ਕਿਤੇ ਉਹ ਜਿਹੜੀ ਮਾਰੀ ਇੱਕ ਦੋ ਸੰਗਤਾਂ ਹੁੰਦੀਆਂ ਨੇ ਉਹਨਾਂ ਨੇ ਫੇਰ ਉਹਨੂੰ ਕਾਬੂ ਕਰ ਲਿਆ ਜਿਹਦਾ ਜੋ ਪਰਿਵਾਰ ਨੇ ਦੱਸਿਆ ਜਿਹਦਾ ਉਹ ਨਤੀਜਾ ਜਿਹੜਾ ਇਹ ਨੇ ਕੋਈ ਦੱਸਿਆ ਪਰਿਵਾਰ ਨੇ ਕਿੱਥੋਂ ਨਸ਼ਾ ਮਿਲਦਾ ਜਾਂ ਉੱਥੇ ਕਿੱਥੇ ਜਿਹੜਾ ਇਲਾਕਾ ਕੋਈ ਦੱਸਿਆ ਉਹਨਾਂ ਨੇ ਉਹਦੇ ਉੱਤੇ ਕੀ ਕਾਰਵਾਈ ਹੋਏਗੀ ਦੇਖੋ ਜੀ ਹਾਲੇ ਤੱਕ ਤੇ ਸਾਨੂੰ ਕਿਸੇ ਨੇ ਵੀ ਨਹੀਂ ਦੱਸ ਠੀਕ ਆ ਇਹਦੇ ਤੇ ਹੁਣ ਵਰਕ ਮੈਂ ਆਇਆ ਠੀਕ ਆ ਐਸਐਸਪੀ ਸਾਹਿਬ ਆਏ ਇਹਦੇ ਤੇ ਹੁਣ ਜਦੋਂ ਆਏ ਆ ਤੇ ਵੇਖੋ ਰਿਜ਼ਲਟ ਕੀ ਬਣਦੇ ਸੋ ਕਹਿਣ ਮੈਂ ਭਾਵੇਂ ਆ ਮੇਰੀ ਤੁਹਾਡੇ ਵੀ ਮਾਦੀਆਂ ਮਰਾਈ ਇਹੋ ਬੇਨਤੀ ਹੈ ਹੁਣ ਜਦੋਂ ਆ ਫੜਿਆ ਨਾ ਨਸ਼ੇ ਵਾਲੀ ਉਹ ਲੇਡੀ ਫੜੀ ਆ ਤੁਸੀਂ ਉਹਨੂੰ ਹਾਈਲਾਈਟ ਕਿਉਂ ਤੁਸੀਂ ਜਦੋਂ ਆਪਾਂ ਇੱਕ ਨੈਗੇਟਿਵਿਟੀ ਨੂੰ ਆਪ ਲੈ ਜਾਂਦੇ ਆ ਨਾ ਤੇ ਪੋਜ਼ਿਟਿਵਿਟੀ ਨੂੰ ਡਾਊਨ ਕਰ ਦਿੰਦੇ ਆ ਉਹ ਮਾਹੌਲ ਐਸਾ ਕ੍ਰੀਏਟ ਹੋ ਜਾਂਦਾ ਫਿਰ ਇਹਦਾ ਮਤਲਬ ਨੈਗੇਟਿਵਿਟੀ ਇਹ ਲੱਗਦਾ ਵੀ ਪਤਾ ਨਹੀਂ ਕੀ ਹੁਣ ਉਹ ਲੇਡੀਜ਼ ਹਵਾ ਲਾਚ ਠੀਕ ਹੈ ਉਹਨੂੰ ਸੀਐਸਟਾਫ ਖੜਿਆ ਜੋਦੇ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਉਹਨੂੰ ਹਾਈਲਾਈਟ ਕਰੋ ਵੀ ਜਿਹੜੇ ਗਲਤ ਆਨਸਰ ਆ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿੱਥੋਂ ਤੱਕ ਤੱਤ ਪਾਰਾ ਠੀਕ ਹੈ ਜਦੋਂ ਤੱਕ ਉਹਨਾਂ ਨੂੰ ਦਰਸਾਉਂਦੇ ਨਹੀਂ ਵਿਖਾਉਂਦੇ ਨਹੀਂ ਤੇ ਫਿਰ ਨੈਗੇਟਿਵਿਟੀਆਂ ਤੇ ਫਿਰ ਅਸੀਂ ਲੋਕ ਆਪੇ ਚੱਕੀ ਜਾਂਦੇ ਆ ਸੋ ਮੈਂ ਇਹੋ ਬੇਨਤੀ ਕਰਦਾ ਤੁਹਾਡੇ ਸਾਥ ਦੀ ਤੁਹਾਡੇ ਦੇ ਵੀ ਲੋੜ ਹੈ ਠੀਕ ਹੈ ਹਰ ਗੱਲ ਜਿਹੜੀ ਪੋਜ਼ਿਟਿਵਿਟੀ ਆ ਆਪਾਂ ਉਹਨਾਂ ਨੂੰ ਲੈ ਕੇ ਹੀ ਹੁਣ ਪੁਲਸ ਨੇ ਸਰਕਾਰ ਨੇ ਅੱਜ ਤੋਂ 40 ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਸੀ ਉਹਨਾਂ ਨੂੰ ਠੀਕ ਕੀਤਾ ਕਿਸੇ ਚੈਨਲ ਤੇ ਖਬਰ ਆਈ ਕੋਈ ਵਧੀਆ ਜਿਹੜੇ ਕੰਮ ਆਪਾਂ ਕੀਤੇ ਨੇ ਕਿਸੇ ਕਿਸੇ ਨੇ ਵਿਖਾਲਿਆ ਨਹੀਂ ਵਿਖਾਲਿਆ ਕਾਰਨ ਕੀ ਇੱਕ ਨੈਗੇਟਿਵਿਟੀ ਸਿਰਫ ਮੈਂ ਕਹਿੰਦਾ ਵੀ ਪੀਪੀਆਰ ਦੇ ਚੱਕਰਾਂ ਦੇ ਵਿੱਚ ਕਿਤੇ ਨਾ ਕਿਤੇ ਆਪੋ ਆਪਣੇ ਪੰਜਾਬ ਨੂੰ ਥਾਂ ਲੈ ਕੇ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਸਰਕਾਰ ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇ ਦਿੰਨਾ ਜਿੰਨਾ ਪੁਲਿਸ ਪ੍ਰਸ਼ਾਸਨ ਔਰ ਜਿੰਨੀ ਸਰਕਾਰ ਇਸ ਕੰਮ ਦੇ ਵਿੱਚ ਤਤਪਰ ਹੈ ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਸਾਰੇ ਰਲ ਕੇ ਤਿਆਰ ਕਰ ਲਈਏ ਵੀ ਇਹ ਨਸ਼ਿਆਂ ਦਾ ਕੋੜ ਖਤਮ ਕਰਨਾ ਤੇ ਆਪੋ ਆਪਣਾ ਫਰਜ਼ ਸਮਝ ਕੇ ਇਹਨਾਂ ਦੇਖੀਏ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਮੈਂ ਦੇਖ ਰਿਹਾ ਸੀ ਇਹ ਨਾ ਸੋਚੋ ਵੀ ਅੱਜ ਇਸ ਘਰੇ ਅੱਗ ਲੱਗੀ ਆ ਕੱਲ ਨੂੰ ਇਹ ਆ ਕਿ ਸਾਡੇ ਘਰ ਵੀ ਲੱਗ ਸਕਦੀ ਆ ਇਹਦਾ ਰਲ ਕੇ ਸਾਥ ਦੇਈਏ ਉਹ ਕਹਿੰਦੇ ਨਾ ਜਿਸ ਤਨ ਲਾਗੇ ਸੋ ਤਨ ਜਾਣੇ ਕੋਣ ਜਾਣੇ ਪੀੜ ਪ੍ਰਾਈ ਜਦੋਂ ਆਪਣੇ ਘਰ ਅੱਗ ਲੱਗਦੀ ਫਿਰ ਉਹਦਾ ਸੇਕ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਆ ਤੇ ਮੈਂ ਇਹੋ ਗੱਲ ਕਹਿੰਦਾ ਸਰਕਾਰ ਤੁਹਾਡੇ ਨਾਲ ਆ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਆ ਤਗੜੇ ਹੋ ਕੇ ਇਸ ਕੋੜ ਨੂੰ ਮਟਾਉਣਾ ਹੈ ਪੰਜਾਬ ਨੂੰ ਫਿਰ ਤਰੱਕੀ ਚ ਲੈ ਕੇ ਜਾਣਾ ਤੇ ਸਾਡਾ ਸਾਥ ਐਸਾ ਅੱਗੇ ਪਤਾ ਚੱਲਿਆ ਕਿ ਕੋਰਤ ਮੁੱਖ ਦੋਸ਼ੀ ਚੁਕਾਈ ਆ ਇਹਦੇ ਵਿੱਚ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਤਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਫੈਮਿਲੀ ਦੇ ਸਟੇਟਮੈਂਟ ਤੇ ਇਮੀਡੀਏਟਲੀ ਇਹਦੇ ਵਿੱਚ 304 ਜਿਹੜਾ ਪੁਰਾਣਾ ਆਈਪੀਸੀ ਹੁੰਦਾ ਸੀਗਾ ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਉਸ ਸੈਕਸ਼ਨ ਦੇ ਤਹਿਤ ਅਸੀਂ ਚਾਰ ਬੰਦੀਆਂ ਦੇ ਬਰ ਖਿਲਾਫ ਇਹਦੇ ਵਿੱਚ ਪਰਚਾ ਦਰਜ ਕਰ ਲਿਆ ਤਾਂ ਇਸ ਚੀਜ਼ ਨੂੰ ਵੱਡੇ سنگੀਨ ਤਰੀਕੇ ਨਾਲ ਲੈਂਦੇ ਹੋਏ ਤਾਂ ਅਸੀਂ ਉਹਦੇ ਵਿੱਚ ਜਿਹੜੇ ਬੰਦੇ ਹੈਗੇ ਨੇ ਇਹਦੇ ਵਿੱਚ ਜਿਹੜੇ ਫਿਲਹਾਲ ਮੁਲਜ਼ਮ ਫੀਚਰ ਹੋਏ ਐ ਉਹਨਾਂ ਨੂੰ ਅਸੀਂ ਅਰੈਸਟ ਕਰਨ ਲੱਗੇ ਹੈ ਬਲਕਿ ਅਸੀਂ ਸਿਰਫ ਉੱਥੇ ਨਹੀਂ ਰੁਕਾਂਗੇ ਇਹਦੇ ਵਿੱਚ ਬਾਕੀ ਜਿਹੜੇ ਹੋਰ ਮਲਜ਼ਮ ਹੈਗੇ ਨੇ ਤਾਂ ਉਹਨਾਂ ਦੀ ਵੀ ਇਹਦੇ ਵਿੱਚ ਨਿਸ਼ਚਿਤ ਤੌਰ ਤੇ ਗ੍ਰਿਫਤਾਰੀ ਹੋਗੀ ਹੁਣ ਐਮਐਲਏ ਸਾਹਿਬ ਵੀ ਆਏ ਨੇ ਮੈਂ ਆਪ ਵੀ ਆਇਆ ਸੀਗਾ ਇਹਦੇ ਦੋ ਤਿੰਨ ਪਰਪਸ ਸੀਗੇ ਇੱਕ ਤਾਂ ਸਾਡਾ ਇਹ ਪਰਪਸ ਸੀਗਾ ਕਿ ਮੈਂ ਆਪਣੇ ਪੱਧਰ ਤੇ ਫਰਸਟ ਹੈਂਡ ਇਨਫੋਰਮੇਸ਼ਨ ਲੈ ਲੂੰ ਸੋ ਥੈਟ ਕੋਈ ਵਿੱਚ ਕੋਈ ਫਿਲਟਰ ਨਾ ਹੋਵੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ ਇਹਦੀ ਕਿਸ ਤਰ੍ਹਾਂ ਦੀ ਸੰਗਤ ਸੀਗੀ ਐਂਡ ਫੈਮਿਲੀ ਨੇ ਇਹ ਦੱਸਿਆ ਕਿ ਇਹਦਾ ਪੁਰਾਣਾ ਇਹ ਨਸ਼ੇ ਦਾ ਇਸ਼ੂ ਸੀਗਾ ਇਹ ਵਿੱਚ ਦੁਬਈ ਵੀ ਗਿਆ ਸੀਗਾ ਪਰ ਇਹਨੂੰ ਫਿਰ ਰਿਲੈਪਸ ਹੋ ਗਿਆ ਤਾਂ ਇਥੇ ਤੁਹਾਡੇ ਮਾਰਿਫਤ ਮੈਂ ਇਹ ਕਹਿਣਾ ਚਾਹਨਾ ਕਿ ਅਸੀਂ ਬਟਾਲਾ ਪੁਲਿਸ ਨੇ ਪਿਛਲੇ ਜਦੋਂ ਉਹਦਾ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ 1 ਮਾਰਚ ਤੋਂ ਲੈ ਕੇ ਹੁਣ ਤੱਕ तकरीबन 40 ਜਿਹੜੇ ਹੈਗੇ ਡਰੱਗ ਐਡਿਕਟਸ ਉਹਨਾਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਆਈ ਊਡ ਰਿਕੁਐਸਟ एवरीवन ਜੇ ਇਸ ਤਰ੍ਹਾਂ ਦਾ ਕੋਈ ਪੇਸ਼ੈਂਟ ਹੈਗਾ ਉਹਨੂੰ ਅਸੀਂ ਵਿਕਟਿਮ ਟਰੀਟ ਕਰਦੇ ਹੈ ਜਿਹੜਾ ਨਸ਼ੇ ਦੇ ਵਿੱਚ ਮਲਬੂਸ ਹੈਗਾ ਤਾਂ ਸਾਨੂੰ ਅਪਰੋਚ ਕਰ ਸਕਦਾ ਅਸੀਂ ਉਹਨਾਂ ਦਾ ਵੀ ਇਲਾਜ ਕਰ ਸਕਦੇ ਹੈ ਕਾਫੀ ਉਹਦੇ ਚ ਡਿਸਚਾਰਜ ਵੀ ਹੋ ਗਏ ਨੇ ਇਥੇ ਸਿਵਲ ਹਸਪਤਲ ਚ ਅਸੀਂ ਦਾਖਲ ਕਰਾਏ ਅਸੀਂ ਗੁਰਦਾਸਪੁਰ ਐਂਡ ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਵੀ ਉਹਨਾਂ ਨੂੰ ਲੈ ਕੇ ਗਏ ਤਾਂ ਇਹ ਇੱਕ ਵਾajib ਬਹੁਤ ਫਾਇਦੇਮੰਦ ਉਪਰਾਲਾ ਹੈ ਸਰਕਾਰ ਦਾ ਕਿ ਉਹਨਾਂ ਨੂੰ ਅਸੀਂ ਨਸ਼ਾ ਛਡਾ ਸਕਦੇ ਨੇ ਤਾਂ ਇਹ ਸਾਡੇ ਵੱਲੋਂ ਉਪਰਾਲਾ ਹੈ ਬਾਕੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਇਹਦੇ ਚ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਨਿਸ਼ਾਨਦੀ ਕੀਤੀ ਹੈ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੋਏ ਨੇ ਅਸੀਂ ਵਿੱਚ ਵਿੱਚ ਕਾਸੋ ਆਪਰੇਸ਼ਨਸ ਵੀ ਉਹ ਮੀਡੀਆ ਤੇ ਧਿਆਨ ਚ ਵੀ ਹੈਗੇ ਨੇ ਅਸੀਂ ਵੱਡੇ ਸੀਨੀਅਰ ਆਫਸਰਸ ਵੀ ਉਹ ਆ ਜਾਂਦੇ ਐ ਐਕਸਰਸਾਈਜ਼ ਦੇ ਵਿੱਚ ਪਾਰਟਿਸਪੇਟ ਕਰਨ ਲਈ ਤਾਂ ਜਦੋਂ ਦਾ ਇਹ ਸਟਾਰਟ ਹੋਇਆ ਐ ਐਕਸਰਸਾਈਜ਼ ਜਿਹੜੀ ਯੁੱਧ ਨਸ਼ਾਵਲ ਪਿਛਲੇ ਸੀ ਡੇਢ ਮਹੀਨੇ ਚ 170 ਜਿਹੜੇ ਐਫਆਰ ਐਨਡੀਪੀਐਸ ਦੇ ਵਿੱਚ ਦਰਜ ਕੀਤੇ ਨੇ ਉਹਦੇ ਵਿੱਚ 250 ਤੋਂ ਪਲੱਸ ਜਿਹੜੇ ਮਲਜ਼ਮ ਹੈਗੇ ਨੇ ਐਨਡੀਪੀਐਸ ਦੇ ਸੀ ਫੜੇ ਆ ਤਾਂ ਇਸ ਤੋਂ ਇਲਾਵਾ ਕਰੀਬਨ ਚਾਰ ਜਿਹੜੇ ਕੈਮੀਕਲ ਸ਼ਾਪਸ ਹੈ ਜਿਹੜੇ ਫਾਰਮਾਸਿਊਟੀਕਲ ਡਰੱਗਸ ਵੇਚਦੇ ਹੈ ਉਹਨਾਂ ਦੇ ਉੱਤੇ ਪਰਚੇ ਹੋਏ ਨੇ ਤਰੀਬਨ ਸੱਤਾਂ ਦੀ ਜਿਹੜੀ ਹੈ ਉਹ ਲਾਇਸੈਂਸ ਕੈਨਸਲ ਹੋ ਚੁੱਕੀ ਹੈ ਮੈਂ ਪਹਿਲਾਂ ਹੀ ਦੱਸਤਾ ਤਰੀਬਨ 40 ਜਿਹੜੇ ਇਸ ਤਰ੍ਹਾਂ ਦੇ ਬੰਦੇ ਹੈਗੇ ਨੇ ਜਿਨ੍ਹਾਂ ਦੇ ਸੀ ਨਸ਼ਾ ਛੁਡਾਓ ਕੇਂਦਰ ਜਾਂ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਅਸੀਂ ਉਹਨਾਂ ਨੂੰ ਦਾਖਲਾ ਕਰਾ ਲਿਆ ਇਨਫੈਕਟ ਇਹਦੀ ਅਗਲੀ ਜਿਹੜੀ ਕੜੀ ਹੈ ਕਿ ਜਿਹੜਾ ਡੀਡਿਕਟ ਹੁੰਦਾ ਹੈ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਤਹਿਤ এমਪਲॉयਮੈਂਟ ਜਨਰੇਸ਼ਨ ਐਵੇਨਿਊਜ਼ ਹੈਗੇ ਨੇ ਇਹਨਾਂ ਨੂੰ ਕੋਈ ਪਲੰਬਿੰਗ ਦੀ ਟ੍ਰੇਨਿੰਗ ਅਸੀਂ ਦਿੰਨੇ ਹੈ ਇਲੈਕਟ੍ਰਿਕਸ ਦੀ ਕੋਈ ਫਿਟਿੰਗ ਦੀ ਅਸੀਂ ਟ੍ਰੇਨ ਸੋ ਦੈਟ ਇਹ ਵਾਪਸ ਆ ਕੇ ਇਸੇ ਸਮਾਜ ਦੇ ਵਿੱਚ ਰਿਹੈਬਿਲਿਟੇਟ ਹੋ ਸਕੇ ਇੰਪੋਰਟੈਂਟ ਗੱਲ ਇਹ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਇਹਦੇ ਵਿੱਚ ਜਾਂ ਤਾਂ ਤੁਸੀਂ ਬਰਾਏ ਰਾਸ ਡਾਇਰੈਕਟਲੀ ਸਾਡੇ ਨਾਲ ਤਾਲਮੇਲ ਕਰ ਸਕਦੇ ਹੋ ਮੈਨੂੰ ਦੱਸ ਸਕਦੇ ਹੋ ਮੇਰੀ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜੀ ਜਿੱਥੇ ਵੀ ਸਾਰੇ ਇਨਪੁਟ ਆਈ ਉਹਨੂੰ ਵੈਰੀਫਾਈ ਕਰਕੇ ਜਿੱਥੇ ਮੁਲਜ਼ਮ ਹੈਗਾ ਉਹਦੇ ਤੇ ਪਰਚਾ ਦਰਜ ਹੋਊਗਾ ਇਸ ਤੋਂ ਇਲਾਵਾ ਕਰੀਬਨ 100 ਪਲੱਸ ਸਾਡੇ ਕੋਲ ਸੇਫ ਪੰਜਾਬ ਦੀ ਟਿਪਸ ਆਈਆਂ ਸੀਗੀਆਂ ਬਟਾਲਾ ਪੁਲਿਸ ਨੂੰ ਸੇ ਪੰਜਾਬ ਇੱਕ ਪੰਜਾਬ ਸਰਕਾਰ ਦਾ ਪੋਰਟਲ ਹੈ ਉੱਥੇ ਜੇ ਕੋਈ ਜਿਸ ਤਰ੍ਹਾਂ ਐਮਐਲਏ ਸਾਹਿਬ ਕਹਿ ਰਹੇ ਸੀ ਕਿ ਮਾਤਾ ਮਿਲ ਗਈ ਉਹ ਆਪਣੀ ਪਛਾਣ ਗੁਪਤ ਰੱਖਣਾ ਚਾਹੁੰਦੀ ਸੀਗੀ ਤਾਂ ਉਹਦੇ ਵਿੱਚ ਇੱਕ ਵਟਸਐਪ ਨੰਬਰ ਪੰਜਾਬ ਸਰਕਾਰ ਨੇ ਜਾਰੀ ਕੀਤਾ ਹੋਇਆ ਤੁਸੀਂ ਉਹਦੇ ਤੇ ਇਨਫੋਰਮੇਸ਼ਨ ਦੇ ਸਕਦੇ ਹੋ ਅਸੀਂ ਕਰੀਬਨ 27 ਜਿਹੜੇ ਹੈ ਟਿਪਸ ਨੂੰ ਐਫਆਈਆਰ ਚ ਕਨਵਰਟ ਕਰਤਾ ਉਹਦੇ ਵਿੱਚ ਜਿਹੜਾ ਉਹਦਾ ਨਾਮ ਵੀ ਨਹੀਂ ਆਇਆ ਜਿਹਨੇ ਇਨਫੋਰਮੇਸ਼ਨ ਦਿੱਤੀ ਉਹ ਗੁਪਤ ਵੀ ਰਹੀ ਐਂਡ ਨਾਲ ਦੇ ਨਾਲ ਜਿਹੜੇ ਕੋਈ ਡਰੱਗਸ ਸਮੱਗਲਿੰਗ ਜਾਂ ਪੈਡਲਿੰਗ ਦਾ ਕੰਮ ਕਰਦੇ ਸੀਗੇ ਉਹਨਾਂ ਤੇ ਉੱਤੇ ਕਾਰਵਾਈ ਹੋਈ ਤੋ ਟੋਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਨਾ ਕਿ ਹੋਰ ਵਕ ਵਕ ਤਰੀਕੇ ਹੈ ਜਿਹਦੇ ਰਾਹੀਂ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਐਂਡ ਤੁਸੀਂ ਦੇਖੋ ਤੁਸੀਂ ਮੇਰੇ ਦਫਤਰ ਆ ਸਕਦੇ ਹੋ ਮੈਨੂੰ ਪੁੱਛ ਲਓ ਕਿ ਕੀ ਇਹਦੇ ਚ ਹੋਇਆ ਸਾਰਾ ਆਈ ਵਿਲ ਬੀ ਅਕਾਉਂਟੇਬਲ ਐਂਡ ਰਿਸਪੋਨਸਿਬਲ ਉਹਦਾ ਕੋਈ ਇਸ਼ੂ ਨਹੀਂ ਹੈ ਐਂਡ ਮੈਂ ਆਪਣੀ ਟੀਮ ਨੂੰ ਐਸ ਐਚਓ ਸਾਹਿਬ ਨੂੰ ਡੀ ਐਸ ਪੀ ਸਾਹਿਬ ਨੂੰ ਕਿ ਇਹ ਵਾਲਾ ਜਿਹੜਾ ਸਪੈਸੀਫਿਕ ਕੇਸ ਹੈ ਵੈਰੀ ਅਨਫੋਰਚੂਨੇਟ ਇਨਸੀਡੈਂਟ ਇਹਦੇ ਵਿੱਚ ਜਿਹੜੇ ਆਪਣੇ ਜਿਹੜੇ ਮੁਲਜ਼ਮ ਹੈਗੇ ਨੇ ਉਹਨਾਂ ਨੂੰ ਉਸ ਇਮੀਡੀਏਟਲੀ ਗ੍ਰਿਫਤਾਰ ਕਰ ਲਵਾਂਗੇ